ਬਾਈ ਦੇ ਆ ਖੁੱਡੇ ਪਾਏ ਹੋਏ ਬਾਈ ਨੇ। ਅਜੇ ਵੇਲੇ ਗੱਭਰੂ ਮੁਟਿਆਰਾਂ ਇੱਕ ਆ ਵੀ ਆ।
ਆ ਵੀ ਦਿਖਾ ਦੇ ਜੀ, ਗਿਫਟ ਕਰੇ।
ਹੈਂ?
ਹਾਂ, ਪੰਜ
ਆ ਬੱਚੇ
ਜੋੜੇ ਆ ਬਾਈ ਨੇ ਗਿਫਟ ਕਰੇ।
ਇਹ ਜੋੜੇ ਦਿੱਤੇ ਬਾਈ ਨੇ।
ਬਾਈ ਸੇ ਬਾਈ ਨੂੰ ਦੇਣੇ ਆਪਣੇ।
ਹਾਂ, ਦੋ ਜੋੜੀਆਂ।
ਠੀਕ ਆ ਬਾਈ, ਦੋ ਜੋੜੀਆਂ ਇਹ ਬਾਈ ਨੇ ਆਪਣੀ ਫੇਵਰਟ ਦੇਤੀ ਆ ਗੋਲੀ ਚੱਕ ਕੇ। ਆ ਚਾਰ ਜੋੜੇ ਬਾਈ ਨੇ ਆਪਾਂ ਵੀਰ ਨੂੰ, ਮੇਰਾ ਗੁਰੂ ਭਾਈ ਆ ਇਹ ਆਪਾਂ ਇਹਨੂੰ ਦੇ ਚੱਲ, ਇਹ ਬਾਈ ਨੂੰ ਦਿੱਤੇ ਇਹਨੂੰ। ਮੈਂ ਕਹਿੰਦਾ ਬਾਈ ਤੂੰ ਵੀ ਹੱਥ ਪਾ ਲੈ ਇਹਨੂੰ ਏਦਾਂ। ਤੇ ਬਾਈ ਦੀ ਪਹਿਚਾਣ ਨਾ ਉਰੇ ਤੇ ਹੋਣੀ ਵੀਰੇ ਯਾਰ, ਅੰਦਰ ਜਾ ਕੇ ਪੁੱਛੀ ਜਾਂਦੇ ਨਾ ਵੀ ਇਹ
ਕੀ ਲਾਈਟ ਵਾਲੀ
ਬਾਈ ਦੀ ਪਛਾਣ ਉਰੇ ਤੇ ਹੁੰਦੀ ਵੀਰੇ। ਇਹ ਅੱਧੇ ਸਨਮਾਨ ਕਰੇ ਹੋਏ ਆ ਵੀਰੇ। ਆਹ ਟਰੋਫੀ ਦੇਖ ਲੈ ਵੀਰੇ, ਏਦਾਂ ਕਰਕੇ ਦਿਖਾਉਂਦੇ ਭਰਾ ਨੂੰ। ਕਈ ਭਰਾ ਪੁੱਛਦੇ ਨਾ ਵੀ
ਪਾਕਿਸਤਾਨ ਤੇ ਪਿੰਜਰਾ ਉਹਦਾ ਪਤਾ ਹੈ ਬਾਈ ਬਾਈ।
ਆ ਵੀਰੇ, ਇਹ ਆਪਣਾ ਭਰਾ ਇੱਕ ਜਲੰਧਰ ਤੋਂ ਆ, ਇੰਦਰਜੀਤ ਹਨਾ।
ਹਾਂ ਜੀ।
ਇਹ ਇੰਦਰਜੀਤ ਵੀਰ ਗਿਫਟ ਕਰਕੇ ਗਿਆ ਤਾਂ ਆਪਣਾ ਇਹ ਪਿੰਜਰਾ। ਇਹਨੇ ਮੰਗਾਇਆ ਪਾਕਿਸਤਾਨ ਤੋਂ, ਪਾਕਿਸਤਾਨ ਤੋਂ ਦੁਬਈ ਆਇਆ ਹਨਾ।
ਆ ਆ ਆ ਦੇਖੀ ਤੇਰਾ ਪਾਕਿਸਤਾਨ ਦਾ।
ਹਾਂ, ਆ ਉਰਦੂ ਭਾਸ਼ਾ ਹੀ ਲਿਖੀ ਹੋਈ ਆ ਆਪਣੀ ਉਹਨਾਂ ਦੀ ਭਾਸ਼ਾ ਦੇ ਵਿੱਚ।
ਆਪਾਂ ਨੂੰ ਤਾਂ ਆਉਂਦੀ ਨਹੀਂ।
ਇਹ ਪਾਕਿਸਤਾਨ ਤੋਂ ਦੁਬਈ ਆਇਆ, ਇਹ ਦੁਬਈ ਤੋਂ ਇੰਡੀਆ ਆਇਆ ਇਹ ਬਾਈ। ਇਹ ਘੱਟ ਘੱਟ ਬਾਈ ਇਹ 33-34 ਹਜ਼ਾਰ 'ਚ ਪਿਆ ਹੋਇਆ ਪਿੰਜਰਾ ਇਹ ਬਾਈ ਦਾ। ਬਾਈ ਤੁਸੀਂ ਅਨੁਮਾਨ ਲਗਾ ਸਕਦੇ ਆ ਵੀ ਇਹ ਟਰੋਫੀਆਂ ਤੇ ਕਹਿੰਦੇ ਹੁੰਦੇ ਨਾ ਬਾਈ ਕੰਮ ਬੋਲਦਾ ਬੰਦੇ ਦਾ। ਇਹ ਟਰੋਫੀਆਂ ਦੇਖ ਕੇ ਸਮਝੋ ਬਾਈ ਇਹ ਬੰਦੇ ਦਾ ਨਾਂ ਬੋਲਦਾ ਬਾਈ ਇਹਦਾ। ਜਿੱਦਾਂ ਬਾਈ ਇਹ ਉਸਤਾਦ ਜਾਰੀ ਪਥਰੇੜੀਆਂ, ਉਸਤਾਦ ਮਾਮੂਪੁਰ ਜੀ, ਇਹ ਬਾਈ ਉਹ ਗਰੁੱਪ ਵਿੱਚ ਆ ਬਾਈ ਇਹ।
ਚਲੋ ਤੇ ਬਾਈ ਇਹ ਵੀਰ ਆਏ ਆ ਬਾਈ ਨੂੰ ਉਸਤਾਦ ਬਣਾਉਣ ਵਾਸਤੇ,
ਮਨੀ ਮਾਜਰਾ। ਨਾ ਨਾ, ਉਸਤਾਦ ਨਹੀਂ, ਸਨਮਾਨ ਕਰਨ।
ਚੰਡੀ ਚੰਡੀ
ਸਨਮਾਨ ਕਰਨ ਵਾਸਤੇ। ਚਲੋ ਉਸਤਾਦ ਵੈਸੇ ਹੀ
ਚੰਡੀਗੜ੍ਹ ਤੋਂ
ਚੰਡੀਗੜ੍ਹ ਤੋਂ ਬਾਈ ਆਏ ਆ। ਬਾਈ ਕੇ ਪਹਿਲਾਂ ਹੀ ਮੁਲਾਕਾਤ ਹੋਈ।
11,000 ਰੁਪਏ ਨਗਦ ਰਾਸ਼ੀ ਬਾਈ ਦਾ ਸਨਮਾਨ।
ਠੀਕ ਹੈ ਵੀਰੇ, ਠੀਕ ਹੈ ਜੀ। ਆ ਮਨੀ ਵੀਰ ਆਪਣਾ,
ਕਾਲੂ ਦੇ ਵੀ ਚੱਕ ਲਿਆ।
ਆ ਕਾਲੂ ਵੀਰ। ਮਨੀ ਵੀਰ ਇੱਕ ਉਹ ਕਲੈਪਿੰਗ ਕਰ ਦੋ ਵੀਰੇ ਥੋੜ੍ਹੀ ਇੱਕ। ਬਾਈ ਦਾ ਮੂੰਹ ਕਰਾ ਦੋ, ਮੂੰਹ ਮਿੱਠਾ ਜੀ।
ਠੀਕ ਹੈ ਜੀ।
ਬਾਈ ਦੇ ਦਿਲ ਤੇ ਸਨਮਾਨ ਕਰਨ ਆਏ ਬਾਈ ਇਹ ਕਾਫੀ। ਬਾਈ ਇਹ ਮੈਂ ਕਿਹਾ ਸਾਲ ਤੇ 6 ਮਹੀਨੇ ਤੇ ਬਾਈ, ਸਾਲ ਤੇ ਇੱਕ ਸਾਲ ਤੇ ਬਾਈ ਆਪਾਂ ਵੀ ਇਹਦੇ ਨਾਲ ਘੁੰਮਦੇ ਫਿਰਦੇ ਤੇ ਆਪਾਂ ਨੂੰ ਮਿਲੇ ਚਿੰਤਗੜ੍ਹ ਬਾਈ ਇਹ ਵੀਰ ਆਪਣੇ।
ਨਹੀਂ, ਆਪਣਾ ਭਰਾ ਹੈ ਵੀ ਇਹ ਆਪਣੇ ਨਾਲ ਪਿਛਲੇ ਸਾਲ ਜੁੜਿਆ ਤਾ।
ਅੱਛਾ ਜੀ,
ਜਾਣੀ ਐਤਕੀ ਆਪਾਂ ਨੇ ਵਧੀਆ, ਜਾਣੀ ਇਹਨਾਂ ਨੇ ਵਧੀਆ ਮਿਹਨਤ ਕਰੀ ਆ, ਵਧੀਆ ਹਿੱਸੇ ਲਿੱਤੇ ਜਾਂ ਆਪਣੀ ਪਿੰਡ ਘਰਾਂ ਬਾਜੀ ਹੋਈ, ਘਰਾਂ ਦੀ ਬਾਜੀ ਜਿੱਤੇ, ਫਸਟ ਰਿਹਾ ਘਰਾਂ।
ਠੀਕ ਹੈ ਜੀ। ਅੱਛਾ ਜੀ,
ਬਾਕੀ ਹੋਰ ਆਲੇ ਪਿੰਡਾਂ 'ਚ ਵੀ ਛੱਡੀਆਂ ਬਾਜੀ, ਉੱਥੇ ਵੀ ਜਿੱਤੇ। ਜਾਣੀ ਕਿ ਇਹਨਾਂ ਨੇ ਆਪਣਾ ਸਨਮਾਨ ਕਰਿਆ 11,000 ਰੁਪਏ ਨਾਲ।
ਠੀਕ ਹੈ ਜੀ,
ਤੇ ਪਿਛਲੇ ਸਾਲ ਆਪਾਂ ਜੁੜੇ ਤੇ ਬਾਈ ਨਾਲ
ਪਿਛਲੇ ਸਾਲ ਜੁੜੇ ਤੇ ਮੈਂ।
ਠੀਕ ਹੈ ਜੀ,
ਵੀ ਮਤਲਬ ਐਤਕੀ ਆਪਾਂ ਵਧੀਆ ਬਾਜ਼ੀਆਂ ਜਿੱਤੀਆਂ, ਚੰਗੇ ਚੰਗੇ ਬਾਜ਼ੀਆਂ 'ਚ ਹਿੱਸੇ ਲਏ ਆ ਬਾਈ ਦੀ ਬਦੌਲਤ ਨਾਲ ਆਪਾਂ ਨੇ।
ਠੀਕ ਹੈ ਜੀ, ਠੀਕ ਹੈ ਜੀ। ਵੀਰੇ ਮੇਨ ਪਿੰਡ ਆਪਣਾ ਕਿਹੜਾ, ਪਿੰਡ ਕਿ ਸ਼ਹਿਰ?
ਮਨੀ ਮਾਜਰਾ।
ਸ਼ਹਿਰ।
ਸ਼ਹਿਰ ਚੰਡੀਗੜ੍ਹ ਆਪਣਾ ਮਨੀ ਮਾਜਰਾ ਜੀ, ਆਪਣਾ ਜੱਦੀ ਪਿੰਡ ਹੈਗਾ ਜੀ ਭਲਿਆਣ, ਤੁਹਾਡੇ ਨਾਲ ਹੀ।
ਅੱਛਾ ਜੀ, ਅੱਛਾ ਜੀ, ਅੱਛਾ ਸੁਨਿਆਰਾਂ ਦਾ ਪਿੰਡ, ਠੀਕ ਹੈ ਜੀ।
ਹਾਂਜੀ ਹਾਂ, ਸੁਨਿਆਰਾ ਵਿੱਚ ਦੇ ਆਪਾਂ ਜੀ।
ਅੱਛਾ ਅੱਛਾ ਜੀ,
ਬਾਕੀ ਇਹਨਾਂ ਨੇ ਮਿਹਨਤ ਕਰੀ ਆ, ਵਧੀਆ ਫਲ ਮਿਲਿਆ, ਵਧੀਆ ਬਾਈ ਜਿੱਤੇ ਇਹ। ਬਾਕੀ ਗਾਹਾਂ ਨੂੰ ਹੋਰ ਰੱਬ ਉਹ ਕਰੂ, ਮਿਹਨਤ ਕਰੂੰਗੇ, ਰੱਬ ਬਾਂਹ ਫੜੂਗਾ ਹੋਰ।
ਤੇ ਬਾਈ ਨੇ ਐਤਕੀ ਜੋੜੀਆਂ ਦਿੱਤੀ ਆਪਾਂ ਨੂੰ, ਗਿਫਟ ਕਰੀਆਂ ਦੋ ਜੋੜੀਆਂ, ਵਧੀਆ ਜਾਨਵਰ।
ਹਾਂਜੀ ਵੀਰੇ। ਅੱਛਾ ਜੀ। ਵੀਰੇ ਜਿਹੜੇ ਭੈਣਾਂ ਵੀ ਲੈ ਕੇ ਗਿਆ ਤਾਂ ਕਿ ਬਾਈ ਤੇ ਭੈਣਾਂ ਆਪਣੇ ਤੇ?
ਨਾ ਬਾਈ ਨੇ ਤਾਂ ਤੇਰੇ ਪਹਿਲਾਂ ਕਬੂਤਰੀ ਬਾਈ ਵਾਲੇ ਕਬੂਤਰਾਂ ਜਿਹੜੇ ਛੱਡੇ ਆਪਾਂ ਨੇ।
ਅੱਛਾ ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂ, ਵਧੀਆ ਰਿਜ਼ਲਟ ਆਇਆ ਜੀ।
ਹੁਣ
ਬਾਹਰ ਵੀ ਬਾਜ਼ੀਆਂ ਜਿੱਤੀਆਂ, ਘਰ ਵੀ ਆਪਣੀ ਫਸਟ ਰਹੀ ਆ ਕਬੂਤਰੀ, ਇੱਕ ਪੱਖਾ ਤੇ ਪਲੱਸ ਆਪਾਂ ਪੈਸੇ ਜਿੱਤੇ।
ਅੱਛਾ, ਕਈ ਵੀਰ ਕਹਿੰਦੇ ਨਾ ਬਾਈ ਯਾਰ ਹੁਣ ਆਪਾਂ ਚੱਲ ਬਾਈ ਦਾ ਸਨਮਾਨ ਹੋ ਰਿਹਾ, ਕਾਹਨੂੰ ਆਪਣੇ ਗੱਲ ਕਰਨੀ ਤੀ। ਕਹਿੰਦੇ ਤੇ ਯਾਰ ਵੀ ਬਾਈ ਦੇ ਕਬੂਤਰ ਜਿੱਤਦੇ ਨਹੀਂ ਇਸ ਵਾਰ, ਕਹਿੰਦੇ ਆਇਆ ਵੀ ਇਸ ਵਾਰ ਵੀਰੇ ਟਾਈਮ ਹੈ ਚਲੋ ਵੀ ਚੰਗੇ ਬਾਈ ਚੰਗੇ ਚੰਗੇ ਨਹੀਂ ਉਸਤਾਦ ਜੀ, ਚੰਗੇ ਚੰਗੇ ਖਿਡਾਰੀਆਂ ਟਾਈਮ ਖਰਾਬ ਤਾ ਇਸ ਵਾਰ ਤਾਂ।
ਜਿੱਤੇ ਆ ਬਾਈ, ਆਪਾਂ ਬਾਅਦ ਚੋਂ ਬਾਈ ਜਿੱਤੇ ਆ। ਨਾ, ਆਪਾਂ ਜਿੱਤੇ ਜਾਣੀ ਕਿ 10 11 ਬਾਈ ਜਿੱਤੇ, ਐਂਡ 'ਚ ਜਿੱਤੇ ਆ ਕੇ ਕੂਲਰ ਜਿੱਤੇ ਆ, ਤਿੰਨ ਪੱਖੇ ਜਿੱਤੇ ਆਪਾਂ ਨੇ, ਦੋ ਕੱਪ ਜਿੱਤੇ ਆ।
ਹਾਂ,
ਐਦਾਂ ਵੀ ਨਹੀਂ ਹੈਗਾ ਵੀ ਆਪਾਂ ਜਮੇ ਨਹੀਂ ਜਿੱਤੇ ਹੈਗੇ, ਜਿੱਤੇ 11 12 ਬਾਈ ਜਿੱਤੇ ਆ।
ਜਿੱਦਾਂ ਬਾਈ ਯਾਰ ਅਸੀਂ ਬਾਈ ਕੇ ਜਾਂਦੇ ਤੇ ਤਾਂ ਆਪਾਂ ਵੀਡੀਓ ਬਣਾ ਲੈਂਦੇ ਤੇ ਜਿੱਥੇ ਨਹੀਂ ਜਾਣਾ ਹੁੰਦਾ ਉੱਥੇ ਨਹੀਂ ਵੀਡੀਓ ਬਣਾ ਹੁੰਦੀ ਤੇ ਆਪਾਂ ਬਾਈ ਟਾਈਮ ਕਰਕੇ ਨਹੀਂ ਬਣਾ ਹੁੰਦੀ ਤੀ। ਜਿੱਦਾਂ ਆਪਾਂ ਬਾਈ ਦੱਸਦਾ ਵੀ ਇੰਨੇ ਜਿੱਤੇ ਆ, ਹੁਣ ਜਿੱਥੇ ਕਈ ਜਗ੍ਹਾ ਗਏ ਆ ਚੱਲ ਸਾਨੂੰ ਹਾਰ ਮਿਲੀ, ਜਿੱਥੇ ਨਹੀਂ ਗਏ ਉੱਥੇ ਬਾਈ ਜਿੱਤ ਗਿਆ ਤਾਂ ਸਾਡੇ ਨਹੀਂ ਵੀਡੀਓ ਬਣਾ ਹੋਈ ਤਾਂ ਕਰਕੇ ਬਾਈ ਪਤਾ ਨਹੀਂ ਲੱਗਿਆ ਬਾਈ ਦਾ।
ਤਾਂ ਹੁਣ ਕਈ ਬਾਈਆਂ ਦਾ ਪਤਾ ਲੱਗ, ਕਈ ਕਹਿੰਦੇ ਤੇ ਨਾ ਵੀਰੇ ਵੀ ਬਾਈ ਇਸ ਵਾਰ ਜਿੱਤਿਆ ਨਹੀਂ, ਇੱਕ ਦੋ ਜਿੱਤੇ ਆਏ ਬਸ ਐਂ ਉਹ ਆ। ਚਲੋ ਵੀਰੇ, ਤੁਹਾਨੂੰ ਟਰੋਫੀ ਤਾਂ ਹੀ ਦਿਖਾਈਆਂ ਤੁਹਾਨੂੰ ਮੈਂ ਵੀ ਇਹ।
ਬਾਕੀ ਇਹ ਕਬੂਤਰਬਾਜੀ ਇੱਦਾਂ ਦੀ ਉਹ ਗੇੜ ਆ, ਇਹ ਤਾਂ ਉਤਰਾਅ ਚੜ੍ਹਾਅ ਰਹਿੰਦਾ ਏ।
ਹਾਂ
ਕਈ ਵਾਰੀ ਬੰਦਾ ਜਿੱਤਦਾ, ਕਈ ਵਾਰ ਨਹੀਂ ਜਿੱਤਦਾ, ਕਿਉਂਕਿ ਇਹਦੇ 'ਚ ਬੰਦੇ ਦਾ ਬੰਦੇ ਪਰਖ ਹੋ ਜਾਂਦੇ ਆ, ਗਾਹਾਂ ਬੰਦੇ ਦਾ ਪਤਾ ਲੱਗ ਜਾਂਦਾ।
ਹਾਂਜੀ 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 ਹਾਂ ਜੀ ਹਾਂ।
ਜਿਹੜਾ ਮਾੜੇ ਮਾੜੇ ਸਮੇਂ 'ਚ ਬੰਦਾ ਗੈਲ ਬੰਦਾ ਖੜਦਾ, ਬੰਦੇ ਦਾ ਉਹ ਹੋ ਜਾਂਦਾ, ਪਤਾ ਲੱਗ ਜਾਂਦਾ ਗਾਹਾਂ।
ਬਾਈ ਇਸ ਵਾਰ ਇੱਕ ਗੱਲ ਹੈ ਨਾ ਵੀ ਚੰਗੇ ਚੰਗੇ ਖਿਡਾਰੀਆਂ ਦਾ ਉਹ।
ਚੰਗੇ ਚੰਗੇ, ਜਾਣੀ ਕਿ ਆਪਾਂ ਰੱਬ ਤੇ ਡਰ ਕੇ ਕਹਿੰਦੇ, ਜਾਣੀ ਆਪਾਂ ਐਂ ਨਹੀਂ ਕਹਿੰਦੇ ਕਿ ਵੀ ਹਾਂ ਲੋਕਾਂ ਵਾਂਗੂ ਫੜਾ ਮਾਰਨੀ ਆ, ਆਹ ਕਰ ਦੇਣਾ, ਉਹ ਕਰ ਦੇਣਾ। ਬਾਕੀ ਜਿਹੜਾ ਬੰਦਾ ਮਿਹਨਤ ਕਰਦਾ ਉਹ ਜਿੱਤਦਾ ਏ।
ਹਾਂ ਹਾਂ ਜੀ ਹਾਂ
ਮਿਹਨਤ ਕਰੂੰਗੇ ਤਾਂ ਜਿੱਤੂਗੇ। ਚੱਲ ਰੱਬ ਨੇ ਨਹੀਂ ਬਾਂਹ ਫੜੀ ਹੈਗੀ ਆਪਣੀ, ਤੇ ਫਿਰ ਵੀ ਚੱਲ ਜਿੰਨਾ ਵੀ ਹੋ ਸਕਿਆ ਜਿੱਤੇ ਆਪਾਂ, ਜਿੰਨੀ ਮਿਹਨਤ ਕਰੀਏ।
ਹਾਂ। ਚਲੋ ਠੀਕ ਹੈ ਵੀਰੇ, ਤੇ ਬਾਈ ਦਾ ਵੀ ਬਹੁਤ ਮਨੀਪੁਰ ਵਾਲਿਆਂ ਦਾ ਧੰਨਵਾਦ, ਮਨੀ ਮਾਜਰਾ ਵਾਲਿਆਂ ਦਾ ਜੀ, ਮਨੀ ਬਾਈ।
ਮਨੀ ਮਾਜਰਾ।
ਚਲੋ ਠੀਕ ਹੈ ਵੀਰੇ।
ਆਪਾਂ ਇਹ ਬਾਈ ਦੀ ਖੇਡ ਪਰ ਜਿੰਨੀ ਬਾਜ਼ੀਆਂ ਛੱਡੀਆਂ, ਬਾਈ ਦੀ ਖੇਡ ਪਰ ਛੱਡੀਏ।
ਅੱਛਾ ਜੀ,
ਹਾਂ, ਵਧੀਆ ਬਾਜ਼ੀਆਂ ਜੀ, ਮਤਲਬ ਹਿੱਸੇ ਲਏ ਆ ਜੀ।
ਠੀਕ ਹੈ ਜੀ।
ਘਰ ਦੀਆਂ ਬਾਜ਼ੀਆਂ ਵੀ ਜਿੱਤੀਆਂ, ਬਾਹਰੀ ਬਾਜ਼ੀਆਂ ਜਿੱਤੀਆਂ।
ਹਾਂ
ਬਾਈ ਨੇ ਸਾਰਾ ਕੁਝ ਦੱਸਿਆ ਆਪਾਂ ਨੂੰ। ਇੱਕ ਸਾਲ ਦੇ ਵਿੱਚ ਮਤਲਬ ਆਪਾਂ ਨੂੰ ਪੂਰੇ ਖਿਡਾਰੀ ਬਣਾ ਤਾ ਬਾਈ ਨੇ।
ਠੀਕ, ਪੂਰਾ ਵੀਰੇ ਦਿਲ ਤੇ ਹੱਥ ਰੱਖ ਕੇ ਕਹੀਂ।
ਹਾਂ, ਦਿਲ ਤੇ ਹੱਥ ਰੱਖ ਕੇ ਕਹਿ ਰਹੇ ਆ ਤੇ ਪੂਰਾ ਸਾਥ ਦਿੱਤਾ ਬਾਈ ਨੇ। ਫੋਨ ਕਰਕੇ ਹੀ ਪੁੱਛਿਆ, ਅੱਧੀ ਰਾਤ ਨੂੰ ਹੀ ਫੋਨ ਕਰਿਆ ਬਾਈ ਨੂੰ। ਬਾਈ ਦੇ ਰਾਤ ਨੂੰ ਕਬੂਤਰ ਸੰਭਾਲੇ ਆ। ਕਬੂਤਰ ਬਾਈ ਪਹਿਲੇ ਹੀ ਦੱਸ ਦਿੰਦੇ ਵੀ ਇਹ ਜਿੱਤੂਗਾ, ਸਾਂਝੀ ਨਹੀਂ ਕਰਨੀ ਹੈਗੀ। ਵਧੀਆ ਰਿਜ਼ਲਟ ਮਿਲਿਆ ਆਪਾਂ ਨੂੰ ਬਾਈ ਜੀ।
ਪਤਾ ਗੱਲ ਆ, ਇਹ ਜਿਹੀ ਗੱਲਾਂ ਨਾ ਕਹਿਣਾ, ਹੁਣ ਜਿਹੜੀਆਂ ਵੀਡੀਓ ਦੇਖਣੀ ਆਪਣੀ ਵੀ ਉਹਨਾਂ ਨੂੰ ਬਾਈ ਪਤਾ ਲੱਗ ਜਾਊਗਾ। ਕਈ ਬੰਦੇ ਨਾ ਹੁਣ ਆਪਣੇ ਪਾ ਗੱਲ ਕਰ ਦੂੰਗੇ, ਤੇਰੇ ਪਾ ਗੱਲ ਕਰ ਦੂੰਗੇ, ਮੇਰੇ ਪਾ ਕਰ ਦੂੰਗੇ, ਬਾਈ ਭਾਈ ਗੱਲ ਨਹੀਂ ਕਰੂੰਗੇ, ਠੀਕ ਨਹੀਂ? ਫਿਰ ਤਾਂ ਕਰਕੇ ਮੈਂ ਇਹ ਗੱਲ ਪੁੱਛੀ ਵੀ ਦਿਲ ਤੇ ਹੱਥ ਰੱਖਿਆ ਨਹੀਂ ਬਾਈ ਯਾਰ।
ਹਾਂ, ਨਾ ਨਾ, ਜੋ ਆਪਾਂ ਕਹਿ ਰਹੇ ਸੱਚ ਕਹਿ ਰਹੇ ਆ, ਪਰਮਾਤਮਾ
ਦਿਲ ਤੇ ਕਰੀ।
ਹਾਂ ਠੀਕ ਆ, ਮੇਰੇ ਪਾ ਗੱਲ ਕਰਨੀ, ਮਨੀ ਪਾ ਕਰ ਦੂੰਗਾ, ਕਾਲੂ ਪਾ ਕਰ ਦੂੰਗਾ, ਬਾਈ ਨੂੰ ਗੱਲ ਨਹੀਂ ਕਰਦੇ ਵੀ ਕਿ ਬਾਈ ਕਿੱਦਾਂ ਐਂ ਆ ਉਹ ਆ।
ਨੂੰ ਜਾਨ ਦੇਣੀ ਆ। ਤੇ ਨਾ ਨਾ, ਸਹੀ ਗੱਲ ਆ।
ਚੱਲ ਮੈਂ ਆਪਾਂ ਤਾਂ ਹੀ ਬਾਈ ਇੱਕ ਟਰੋਫੀ ਨੂੰ ਦਿਖਾਈ ਆ, ਕਈ ਪੁੱਛਦੇ ਬਾਈ ਪਰ ਯਾਰ। ਚਲੋ ਠੀਕ ਆ ਵੀਰੇ, ਤੇ ਬਾਕੀ ਬਾਈ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਉਸਤਾਦ ਜੀ ਆਪਣੇ ਬਾਰੇ ਕੁਛ?
ਬਸ ਵੀਰੇ ਮਿਹਨਤ ਕਰੋ ਯਾਰ, ਕਿਸੇ ਦੇ ਨਾ ਜੈਲਸੀ ਨਾ ਕਰੋ ਕਿਸੇ ਤੇ।
ਹਾਂ ਜੀ ਹਾਂ,
ਹਾਂ, ਜਿਹੜਾ ਬੰਦਾ ਮਿਹਨਤ ਕਰਦਾ ਉਹ ਬੰਦਾ ਜਿੱਤਦਾ, ਨਾ ਕਿਸੇ ਦਾ ਕਬੂਤਰ ਫੜੋ ਬਾਈ।
ਹਾਂ ਜੀ ਹਾਂ।
ਹੁਣ ਥਾ ਕਈ ਆਪਣੇ ਜਾਣੀ ਕਿ ਆਪਣੇ ਪਿੰਡ 'ਚ ਹੈਗੇ ਬੰਦੇ ਇੱਦਾਂ ਦੇ, ਆਪਣੇ ਕਬੂਤਰ ਬਾਈ ਘੱਟੋ ਘੱਟ 20 ਕਬੂਤਰ ਖੋ ਗਏ।
ਅੱਛਾ ਜੀ,
ਬੰਦੇ ਦੱਸਦੇ ਨਹੀਂ ਹੈਗੇ ਵੀ ਹਾਂ ਅਸੀਂ ਫੜਿਆ, ਪਤਾ ਨਹੀਂ ਲੱਗਦਾ ਹੈਗਾ।
ਅੱਛਾ ਜੀ, ਠੀਕ ਹੈ ਜੀ,
ਰੋਜ਼ ਇੱਕ ਨਾ ਅੱਧਾ ਕਬੂਤਰ ਖੋਂਦਾ। ਆਪਾਂ ਯਾਰ ਆਪਾਂ ਰੱਬ ਪਰ ਭਰੋਸਾ, ਆਪਾਂ ਕਹਿੰਦੇ ਵੀ ਨਹੀਂ, ਪੁੱਛਦੇ ਵੀ ਨਹੀਂ ਹੈਗੇ, ਚੱਲ ਫੜ ਲੈਂਦੇ। ਪਰ ਉਹ ਬੰਦੇ ਜਿਹੜੇ ਫੜਦੇ ਜਿੱਤਦੇ ਵੀ ਨਹੀਂ ਹੈਗੇ ਬਾਈ।
ਸਹੀ ਗੱਲ ਆ ਬਾਈ।
ਹਾਂ
ਹਾਂ, ਤੇ ਮਨੀ ਵੀਰ ਤੁਸੀਂ ਹੱਥ ਜੋੜਦੇ ਹੋਏ, ਓ ਵਾਹ।
ਬਸ ਜੀ।
ਚਲੋ ਠੀਕ ਹੈ ਵੀਰੇ।
ਠੀਕ ਆ, ਨਹੀਂ
ਆ ਥੋੜ੍ਹੇ ਕੁ ਦਿਨ ਹੋਏ, 10-15 ਕੁ ਦਿਨ ਆ ਕੇ ਗਿਆ ਤਾ।
ਆਹ ਪਾਈ ਨੇ ਵੀ ਗਿਆ ਇੰਸਟਾਗ੍ਰਾਮ ਤੇ ਨਾ ਜੋੜੀਆਂ, ਪਰ ਬਾਈ ਦੀ ਜੋੜੀਆਂ ਲਿਆ।
ਬਾਈ ਦੀ ਕਬੂਤਰੀ ਖੋਤੀ ਤਾਂ ਲੱਗਦਾ ਵੀ ਮਾਂ ਅੜਾਤੀ ਇਹਨਾਂ ਨੇ ਆ ਪੂਰੇ
ਅੱਛਾ
ਉਹ ਮੁਰਗਾ ਛੱਡਤਾ ਇੱਕ ਦਿਨ, ਉਹ ਮੁਰਗਾ ਲਿਆਂਦਾ।
ਪਿੰਡ 'ਚ ਫੜ ਲਈ, ਘੱਟ ਉੜਦੀ ਸੀ।
ਪੂਰੀ, ਅੱਛਾ ਜੀ।
ਹਾਂ, ਪਿੰਡ 'ਚ ਲੱਭੀ ਹੋਣੀ ਹੈ।
ਉਹ ਭਰਾ ਹੋਈ ਆ।
ਤੇ
ਆਹ ਕਬੂਤਰੀ ਆਪਣੀ ਬਾਈ 6 ਸਾਲ ਬਾਅਦ ਮਿਲੀ ਆ।
ਅੱਛਾ ਜੀ।
ਤੇ ਆਪਾਂ ਨੇ ਚੁੰਨੀ ਲਾ ਕੇ ਛੱਡੀ ਤੀ ਪਿੰਡ ਝਾਂਪਰ।
ਅੱਛਾ ਜੀ।
ਤੇ ਆਪਣੀ ਲਕੋਲੀ ਦੇ ਨਹੀਂ ਸੈਕਿੰਡ ਰਹੀ ਦਿੱਤੇ ਇਹ।
ਅੱਛਾ ਜੀ।
ਬੰਦੇ ਨੇ ਲਕੋਲੀ ਤੀ, ਜਾਣੀ ਜਾਂ ਤਾਂ ਦਿੱਤੀ ਨਹੀਂ ਹੈਗੀ ਬੰਦੇ ਨੇ।
ਅੱਛਾ ਜੀ। ਅੱਛਾ ਜੀ।
ਹੁਣ ਆਪਾਂ ਨੂੰ ਪਤਾ ਲੱਗ ਗਿਆ ਤਾਂ ਆਪਣੇ ਰਿਸ਼ਤੇਦਾਰ ਉੱਥੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਫਲਾਣੇ ਬੰਦੇ ਨੇ ਫੜੀ ਵੀ, ਉਹਨਾਂ ਨੇ ਆਪਣੀ ਦਵਾਤੀ ਕਬੂਤਰੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹ ਸੈਕਿੰਡ ਰਹੀ ਤੀ ਇਹ।
ਵੀਰੇ ਅੱਛਾ।
65 ਕਬੂਤਰ ਉੜੇ ਤੇ ਉੱਥੇ, 65 ਚੋਂ ਸੈਕਿੰਡ ਰਹੀ।
ਅੱਛਾ ਜੀ। ਕਿੰਨਾ ਮੁੱਲ ਤਾ ਬਈ?
1200।
ਅੱਛਾ, ਪਿੰਡ ਕਿਹੜੇ?
ਹਾਂ, ਝਾਂਪਰ ਪਿੰਡ ਦਾ।
ਝਾਂਪਰੇ। ਠੀਕ ਹੈ ਜੀ। ਬਾਈ ਕਬੂਤਰ ਨੈਣ ਨਕਸ਼ਾ ਬੜੀ ਤਿੱਖੀ ਆ ਨਾ, ਨੋਕ ਨੋਕ ਵੀ।
ਇਹ ਕਿਸੇ ਜਵਾਕਾਂ ਨੇ ਫਾਲੀ ਤੀ ਜਾਣੀ ਕਿ ਹਾਂ, ਹੁਣ ਮਿਲੀ ਆਪਾਂ ਨੂੰ 6 ਸਾਲ ਬਾਅਦ ਇਹ।
ਅੱਛਾ ਜੀ।
ਉਹ ਪੂਰੇ ਜਿਹੇ ਦੀ
ਭਾਈ ਜਿਹੜੀ ਚੀਜ਼ ਨੇ ਮਤਲਬ ਆਉਣਾ।
ਬਾਈ ਨੇ ਵੀਰੇ ਹੱਸ ਹੱਸ ਕੇ ਦੇਤੀ ਕਿ ਇਦਾਂ ਹੀ ਉਹਦੇ ਧੱਕੇ ਮੁੱਕੇ?
ਕਬੂਤਰੀ ਪਕੜੀ ਵੀ ਆ ਵਾਪਸ।
ਹੱਸ ਕੇ ਦੇਤੀ, ਹੱਸ ਜਦ ਪਤਾ ਲੱਗ ਗਿਆ ਉਹਨੂੰ ਵੀ ਹਾਂ ਵੀ ਪਤਾ ਲੱਗ ਗਿਆ, ਫਿਰ ਦੇਤੀ ਉਹਨਾਂ ਨੇ, ਫਿਰ ਨਹੀਂ ਪਤਾ।
ਆ ਉਹ ਪੂਰੇ
ਅੱਛਾ ਬਾਈ, ਵੀਰ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਆਪਣੀ ਕਬੂਤਰੀ ਵਾਪਸ ਕਰੀ, ਤੇ ਬਹੁਤ ਬਹੁਤ ਬਾਈ ਧੰਨਵਾਦ ਵੀਰ ਦਾ।
ਉਹ ਪੂਰੇ ਦੀ ਭੈਣ ਆ, ਮਾਂ ਮਾਰ ਮਾਰ
ਇਹ ਬਾਈ ਦੇ।
ਉਹ ਕਾਲਜ ਬਣਾ ਮਿਹਨਤ ਕਰ ਰਿਹਾ ਵਿਚਾਰਾ ਬਹੁਤ।
ਇਹਦੀ ਮਾਂ ਮਾਰਤੀ, ਉਹ ਪੂਰੇ ਦੀ ਹੈ ਇਹ, ਹੈ ਇਹਦੀ ਉਹ ਭੈਣ ਹੈ ਇਹਦੀ।
ਪੂਰੇ ਦੀ ਆ। ਇਹਦਾ ਪੂਰੇ ਇਹਦੀ ਭੈਣ ਆ
ਅੱਛਾ ਜੀ।
ਆਹ ਪੂਰੇ ਦੀ,
ਲੱਗਦੀ ਆ ਲਾਲ ਸਿਰੇ
ਅੱਛਾ ਜੀ।
ਯਾਨੀ ਇਹਦੇ ਨਾਲ ਮਾਂ ਹੋਰ ਆ, ਉਹਦੇ ਨਾਲ ਮਾਂ ਹੋਰ।
ਦੀ ਮਾਂ ਉਹਦੇ ਨਾਲ ਹੋ ਬਾਈ ਕਿਹੜੇ ਨੂੰ ਰੱਖ ਲਈ ਜਿਹਦੇ
ਉਹਦੇ ਨਾਲ ਉਹ ਕਰਤਾਰਪੁਰੀਏ ਲੈ ਕੇ ਤੇ ਜੋੜਾ ਉਹ, ਉਹਨੇ
ਅੱਛਾ ਜੀ।
ਕਾਲੀ ਜੀ ਪਾ ਲਿਆ ਮੈਂ
ਮਾਂ ਮਾਰਤੀ ਪਤੰਦਰਾਂ ਨੇ।
ਜਿਹੜਾ ਬਾਈ ਲਾਲ ਪੂੰਛ ਵਾਲਾ?
ਨਾ ਉਹ ਪਾਣੀ ਕੋਲ ਬੈਠਾ ਜਿਹੜਾ ਪੂਰਾ।
ਉਹ ਪਾਣੀ ਦੇ ਕੋਲ ਬੈਠਾ ਪੂਰਾ ਜਿਹਾ।
ਉਹ ਪੂਰਾ ਕਾਲੀ
ਅੱਛਾ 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 ਅੱਛਾ।
ਆਹ ਬਣਾਈ ਦੀ ਜਿੱਤਿਆ ਇੱਥੇ ਲਠੇੜੀ ਆ ਜਿਹੜਾ ਬੋਲਦਾ।
ਲਠੇੜੀ।
ਮਨੀ ਵੀਰ, ਜਿਹੜੇ ਆਪਣੇ ਇੱਕ ਦੋ ਵਾਲੇ ਜਿੱਤੇ ਆਪਣੇ ਦਿਖਾਈ ਮੜ ਕਰਾਈ ਦਰਸ਼ਨ, ਨਾਲੇ ਪੰਜ ਸੱਤ ਵੀਡੀਓ ਬਣਾ ਲਈਏ।
ਹਾਂਜੀ।
ਚਲੋ ਕਾਲੇ ਦੀ ਬਣਾਓ ਮਾੜਾ ਜੀ। ਹਾਂ, ਕਾਲੇ ਬਣਾਓ ਮਾੜਾ ਜਿਹਾ।
ਬਾਈ ਆ ਵੀਰ ਦਾ ਬਾਈ ਦਿਲ ਤੇ ਸੇਵਾ ਕਰਦਾ ਬਾਈ ਇਹ। ਇਹ ਪਤਾ ਨਹੀਂ ਆਪ ਲੈ ਕੇ ਜਾਣੇ ਤਾਂ ਸੇਵਾ ਕਰਦਾ।
ਨਾ ਨਾ, ਲੈ ਵੀ ਬਣਾ ਲਾ।
ਮਨੀ ਬਾਈ ਇਹ।
ਆ ਜਿੱਤਿਆ ਬਾਈ ਆਪਣਾ ਲਠੇੜੀ, 7:45 ਬੈਠਿਆ ਤਾਂ ਕਬੂਤਰ ਇਹ।
ਅੱਛਾ।
ਸਾਰਿਆਂ ਦੇ ਬਹਿ ਗਏ ਜਿਹੜੇ ਨੇ ਜਿੱਤਿਆ ਬਾਈ।
ਅੱਛਾ। ਮਤਲਬ ਕਿੰਨਾ ਕੁ ਦਿਨ ਹੋ ਗਏ? 15-20 ਦਿਨ?
15 ਦਿਨ ਤਾਂ ਨਹੀਂ ਹੋਏ, 10 ਕੁ ਦਿਨ ਹੋਏ ਆ,
10 ਦਿਨ ਹੋਏ।
ਅੱਛਾ, ਠੀਕ ਹੈ ਠੀਕ ਹੈ।
ਕੱਟ ਕਰ ਲਿਆ ਆਪਾਂ।
ਲਠੇੜੀ, ਹਾਂ, ਬਾਜੀ ਉੜੀ ਤੀ।
ਹਾਂ,
ਆਹ ਆਪਣੀ ਜਿੱਤੀ ਦੀ ਉੱਚੀ ਮੰਗਲੀ, ਲੁਧਿਆਣੇ ਕੋਲ ਛੱਡੀ ਦੀ ਆਪਾਂ ਨੇ।
ਕਿੰਨਾ ਬਣਾ? ਅੱਛਾ ਜੀ। ਅੱਛਾ ਅੱਛਾ ਜੀ।
185 ਕਬੂਤਰ ਉੜਿਆ ਤਾ, 35 ਕਬੂਤਰਾਂ ਨੇ 70 ਟਾਈਮ ਕਰਿਆ ਤਾ।
ਠੀਕ ਹੈ ਜੀ।
ਇਹ ਆਪਣੀ ਪਿੰਡ ਆ, ਛੋਟਾ ਜਿਹਾ ਪਿੰਡ ਆ,
ਬਾਈ ਜਿੱਕਣਾ ਉੱਥੇ ਪਿੰਡ ਆ ਕਿ ਸ਼ਹਿਰ ਆ ਉੱਥੇ ਵੀ?
ਪਿੰਡ ਆ ਛੋਟਾ ਜਿਹਾ
ਲੁਧਿਆਣੇ ਦੇ ਨਾਲ ਹੀ ਆ ਜਮਾਂ ਹੀ।
ਅੱਛਾ ਜੀ।
ਤੁਹਾਡੇ ਕੋਲ ਨੂੰ ਆ।
ਐਤਕੀ ਉਹ ਜਿੱਤੀ ਦੀ ਇਹ ਵੀ
ਅੱਛਾ, ਉੱਚੀ ਨੀਚੀ ਮੰਗਲੀ।
ਉੱਚੀ ਮੰਗਲੀ।
ਉੱਚੀ ਮੰਗਲੀ।
ਉੱਚੀ ਮੰਗਲੀ।
ਹਾਂ, 185 ਛੁੱਟਿਆ ਤਾ।
ਤੇ ਬਾਈ ਦੇ ਜਾਨਵਰ ਆ ਜਿਹੜੇ ਜੋੜੀਆਂ ਪਾਈਆਂ ਹੋਈਆਂ।
ਗੱਡੀ ਪਰ ਤੁਰੀਏ
ਬਾਈ ਨੇ ਕਹਾ ਰੱਖਿਆ ਵੀ ਰੱਖਿਆ ਸ਼ੌਂਕੀ।
ਰਹਿ ਜਾਂਦੇ ਨਹੀਂ ਕੱਲ੍ਹ ਨੂੰ ਚੱਲ ਜਾਣਾ।
ਨਹੀਂ, ਫਿਰ ਇਹਦੇ ਮੁੰਡੇ ਕੰਮ ਕੁੰਮ ਤੇ ਜਾਣਾ ਹੁੰਦਾ।
ਅੱਛਾ ਅੱਛਾ।
ਇਹ ਲੱਗਿਆ ਵਾ, ਨਾਲੇ ਪੜ੍ਹਦਾ ਫਿਰ ਨਾਲੇ ਕੰਮ ਕੁੰਮ ਕਰਨਾ।
ਕੱਟ ਦਾਂਗੇ।
ਪੱਠੇ ਪੱਠੇ ਹੋਣ ਲਾਏ ਹੋਰ।
ਪਾਣੀ ਜਲਦੀ ਛੱਡ ਦੇ ਦੁਬਾਰੇ ਘਰਾਂ ਦੇ,
ਲਓ ਵੀਰੇ, ਆਪਾਂ ਇੱਕ ਤੁਹਾਨੂੰ ਕਬੂਤਰੀ ਹੋਰ ਦਰਸ਼ਨ ਕਰਾਉਣ ਲੱਗੇ ਆ।
ਇੱਕ ਵਾਰ ਪਹਿਲਾਂ ਆਇਆ, ਇੱਕ ਦੋ ਵਾਰ
ਇਹ ਘਰ ਅਡਾ ਨਹੀਂ ਕਰਾਉਂਦੇ।
ਇਹ ਕਬੂਤਰੀ ਹੈਗੀ ਆ ਮੌਜੀ
ਆਏ ਛੱਡ ਕੇ ਦੇਖਿਆ ਸੁੱਕੇ ਹੀ
ਗਰਮੀ ਕੱਢ ਰਹੇ
ਡੱਕਿਆਂ ਵਾਲੀ ਬਾਈ, ਹਨਾ,
ਹਾਂ,
ਗਰਮੀ ਗੁਰਮੀ ਕੱਢ
ਹੁਣ ਤਾਂ ਜਾਣਾ ਕਈ ਵਾਰ ਇੱਕ ਵਾਰੀ ਛੱਡ ਕੇ ਦੋ ਦੋ ਬਾਰੀ ਜਿੱਤ ਜਾਂਦੀ ਆ।
ਸ਼ਾਖੀ ਆ, ਪਰ ਨਸਲ ਬਾਈ ਪਤਾ ਨਹੀਂ ਕਿਹੜੀ ਆ। ਤੁਹਾਨੂੰ ਮੈਂ ਨਸਲ ਤੇ ਹੁਣ ਤੁਸੀਂ ਆਪੇ ਕਮੈਂਟ ਕਰਕੇ ਦੱਸਿਓ।
ਅਗਲੇ ਘਰੇ ਛਾਲ ਮਾਰਨਾ ਦੋ ਦੇ ਕਬੂਤਰ।
ਗਰਮੀ ਕੱਢਣੀ ਆ।
ਇੱਕ ਉਹ ਦਿਖਾਈ ਬਾਈ ਇਹਦੇ ਪੂੰਛ।
ਇਹ ਗਰਾਂ ਆਪਾਂ ਬਾਜੀ ਪਰ ਦੋ ਤਿੰਨ ਦਿਨ ਬਾਅਦ ਨੂੰ ਗਰਮੀ
ਪੂੰਛ ਪੱਟੀ ਵੀ ਆ ਬਈ, ਗੰਦੀ ਜਿਹੀ ਹੋ ਗਈ ਜੀ।
ਬਾਈ, ਪੂੰਛ ਪੱਟੀ ਹੋਈ ਆ ਇਹਦੀ, ਪੂੰਛ ਇਦਾਂ ਹੀ ਰਹਿੰਦੀ ਬਾਈ ਇਹ।
ਫੇਰ
ਬਾਈ ਦਿਖਾਈ ਪੂੰਛ ਤੇ ਪਿੱਛੇ ਫੜ ਕੇ ਬਾਈ, ਇਦਾਂ ਹੀ ਰਹਿਣੀ ਬਾਈ, ਛੋਟੀ ਜਿਹੀ ਪੂੰਛ ਇਹਦੀ, ਹਨਾ।
ਹੁਣ ਤਾਂ ਭਾਦੋਂ ਦੇਖਾਂਗੇ, ਇੱਕ ਦੋ ਬਾਜ਼ੀਆਂ ਛੱਡ ਕੇ ਕਿਆ ਬਣਦਾ।
ਆਪਾਂ ਦੋ ਚੁੱਕੇ ਹੈਗੇ ਬੱਚੇ ਆ
ਜ਼ਿਆਦਾ ਜਾਮਣ ਬਾਈ ਇਹ, ਇਹਦੀ ਪੂੰਛ ਇਦਾਂ ਹੀ ਰਹਿੰਦੀ ਹੈ ਬਸ, ਇਹ ਥੱਲੇ ਗਿਰੀ ਹੋਈ।
ਆ ਵੀ ਕਬੂਤਰੀ ਬੜੀ ਖੱਟੀ ਸੀ, ਇਹ ਵਾਲੀ ਕਬੂਤਰ ਨਾਲ ਲਾਤੀ। ਇਹ ਇਹਦੇ ਅੰਦਰ ਆਂਡਾ ਗੁਰਜੋ ਤੇ ਆਂਡਾ ਹੀ ਉਹ ਹੱਥ ਨਾਲ ਕੱਢਿਆ ਹੁਣ ਮੜੀ ਜਿਹੀ ਲੋਕ।
ਚਲੋ ਠੀਕ ਆ ਵੀਰੇ, ਜੇ ਵਧੀਆ ਵੀਡੀਓ ਲੱਗੀ ਤਾਂ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਓ ਜੀ। ਧੰਨਵਾਦ ਤੁਹਾਡਾ। ਸਤਿ ਸ੍ਰੀ ਅਕਾਲ ਜੀ।
ਉਹਦੇ ਕੋਲ ਕੱਪੜਾ ਟਰੋਫੀ ਹੈ ਜੀ, ਮਰਜ਼ੀ ਲੈ ਜਾ।
ਆਪਾਂ ਪਹੁੰਚੇ ਆ ਬਾਈ ਉਸਤਾਦ ਕੱਲੂ ਮਾਹਲਾਂ ਤੇ ਬਾਈ ਦੇ ਯਾਰ ਦੋਸਤ, ਵੈਸੇ ਮੇਰੇ ਗੁਰੂ ਭਾਈ ਆ ਸਾਡੇ, ਅਸੀਂ ਚੇਲੇ ਬਾਈ ਦੇ। ਤੇ ਬਾਈ ਨੇ ਕੱਪੜਾ ਵੀ ਨਵਾਂ ਲਾ ਲਿਆ। ਕਈ ਭਰਾ ਆਪਣੇ ਪੁੱਛਦੇ ਤੇ ਯਾਰ ਬਾਈ ਅੰਮ੍ਰਿਤਸਰ ਵਾਲੇ ਤੇ ਜਲੰਧਰ ਵਾਲੇ ਵੀ ਬਾਈ ਵੀ ਕਾਲੂ ਕੌਣ ਆ, ਕੱਲੂ ਕੌਣ ਆ। ਬਾਈ ਇਹਦਾ ਅਸਲੀ ਨਾਮ ਬਾਈ ਦਾ ਹੈਗਾ ਜਸਵਿੰਦਰ ਸਿੰਘ। ਇਹ ਆਪਾਂ ਪਿਆਰ ਕੇ ਕਹਿ ਦਿੰਦੇ ਬਾਈ ਵੀ ਜਿੱਦਾਂ ਪਿੰਡਾਂ ਦਾ ਨਾਮ ਰੱਖ ਲੈਂਦੇ ਨਾ ਵੀ ਹਾਂ ਕੱਲੂ, ਵੀ ਆਪਣਾ ਤੇਰਾ ਨਾਮ ਬਿੰਦੂ, ਤੇਰਾ ਨਾਮ ਕਾਲੂ, ਤੇਰਾ ਨਾਮ ਬੌਣੀ, ਉੱਦਾਂ ਬਾਈ ਦਾ ਨਾਮ ਰੱਖਿਆ ਹੋਇਆ ਬਾਈ, ਉਹੀ ਨਾਂ 'ਤੇ ਚੱਲਦਾ ਬਾਈ ਇਹ। ਇਹਦਾ ਅਸਲੀ ਨਾਮ ਬਾਈ ਦਾ ਜਸਵਿੰਦਰ ਸਿੰਘ ਆ ਵੀਰੇ। ਤੇ ਵੀਰੇ ਅੱਜ ਕੱਲ੍ਹ ਹੁਣ ਆਪਾਂ ਨੇ ਇਹਨੂੰ ਭਰਾ ਵੀਰ ਨੂੰ ਕਹਿ ਦਿੰਦੇ ਆਪਾਂ, ਇਹ ਕ੍ਰਿਕਟਰ ਦਾ ਖਿਡਾਰੀ ਆ ਇਹ, ਵੀ ਕਾਲੂ ਕਹਿੰਦੇ ਇਹਨੂੰ, ਇਹਦਾ ਨਾਂ ਕੋਈ ਹੋਰ ਹੈ ਇਹਦਾ। ਮੇਰੇ ਕਈ ਭਰਾ ਪੁੱਛਦੇ ਯਾਰ ਵੀ ਬਾਈ ਉਹ ਕੌਣ ਤਾ ਵੀ ਜਿਹਦੇ ਤੂੰ ਵੀਡੀਓ ਪਾਉਂਦਾ ਏ, ਤਾਂ ਵੀਰੇ ਇਹ ਬੰਦਾ ਇਹੋ। ਤਾਂ ਵੀਰੇ ਆਪਣੇ ਆਏ ਹੋਏ ਆ ਬਾਈ। ਹੋਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਨੀ ਵੀਰੇ ਮਹਾਰਾਜ ਜੀ।
ਸਤਿ ਸ੍ਰੀ ਅਕਾਲ।
ਤੇ ਅੱਜ ਮਹਾਰਾਜ ਦਰਸ਼ਨ ਕਿੱਦਾਂ ਦਿੱਤੇ ਅੱਜ?
ਅੱਜ ਬਾਈ ਦਾ ਸਨਮਾਨ ਕਰਨ ਆਏ ਤੇ ਆਪਾਂ ਜੀ।
ਅੱਛਾ ਜੀ।
ਹਾਂਜੀ ਹਾਂ, ਪਿਛਲੇ ਸਾਲ ਬਾਈ ਨਾਲ ਜੁੜੇ ਤੇ।
ਅੱਛਾ ਜੀ।
ਹਾਂ, ਬਾਈ ਨੇ ਵਧੀਆ ਬਾਜੀਆਂ ਜਿਤਾਈਆਂ ਆਪਾਂ ਨੂੰ।
ਨਾ ਵਧੀਆ ਬਾਈ, ਵਧੀਆ।
ਹਾਂਜੀ ਹਾਂ, ਵਧੀਆ ਮਤਲਬ ਹਿੱਸੇ ਲਏ ਆ ਵਧੀਆ ਬਾਜੀਆਂ ਜੀ।
ਅੱਛਾ ਜੀ। ਤੇ
ਆਹ ਕਬੂਤਰੀ ਆਪਣੀ ਬਾਈ 6 ਸਾਲ ਬਾਅਦ ਮਿਲੀ ਆ।
ਅੱਛਾ ਜੀ।
ਤੇ ਆਪਾਂ ਨੇ ਚੁੱਲ੍ਹੀ ਲਾ ਕੇ ਛੱਡੀ ਤੀ ਪਿੰਡ ਝਾਂਪਰ, ਤੇ ਆਪਣੀ ਲਕੋਲੀ ਦੇ ਨਹੀਂ ਸੈਕਿੰਡ ਰਹੀ ਦਿੱਤੇ ਇਹ ਬੰਦੇ ਨੇ ਲਕੋਲੀ ਤੀ, ਜਾਣੀ ਜਾਂ ਤਾਂ ਦਿੱਤੀ ਨਹੀਂ ਹੈਗੀ ਬੰਦੇ ਨੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹੁਣ ਆਪਾਂ ਨੂੰ ਪਤਾ ਲੱਗ ਗਿਆ ਤਾਂ ਆਪਣੇ ਰਿਸ਼ਤੇਦਾਰ ਉੱਥੇ, ਉਹਨੂੰ ਪਤਾ ਲੱਗ ਗਿਆ ਸੀ ਫਲਾਣੇ ਬੰਦੇ ਨੇ ਫੜੀ ਵੀ, ਉਹਨਾਂ ਨੇ ਆਪਣੀ ਦਵਾਤੀ ਕਬੂਤਰੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹ ਸੈਕਿੰਡ ਰਹੀ ਤੀ ਇਹ।
ਵੀਰੇ ਅੱਛਾ।
65 ਕਬੂਤਰ ਉੜੇ ਤੇ ਉੱਥੇ, 65 ਜਾਂ ਸੈਕਿੰਡ ਰਹੀ।
ਅੱਛਾ ਜੀ। ਕਿੰਨਾ ਮੁੱਲ ਤਾ ਬਈ?
1200।
ਅੱਛਾ, ਪਿੰਡ ਕਿਹੜੇ?
ਹਾਂ, ਝਾਂਪਰ ਪਿੰਡ ਦਾ।
ਝਾਂਪਰੇ। ਠੀਕ ਹੈ ਜੀ। ਬਾਈ ਕਬੂਤਰ ਨੈਣ ਨਕਸ਼ਾ ਬੜੀ ਤਿੱਖੀ ਹੈ ਨਾ, ਨੋਕ ਨੋਕ ਵੀ।
ਇਹ ਕਿਸੇ ਜਵਾਕਾਂ ਨੇ ਫਾਲੀ ਤੀ ਜਾਣੀ ਕਿ ਹਾਂ, ਹੁਣ ਮਿਲੀ ਆਪਾਂ ਨੂੰ 6 ਸਾਲ ਬਾਅਦ।
ਅੱਛਾ ਜੀ।
ਪਰ ਜਿਹੜੀ ਚੀਜ਼ ਨੇ ਮਤਲਬ ਆਉਣਾ।
ਉਹ ਪੂਰੇ ਜਿਹੇ ਦੀ
ਬਾਈ ਨੇ ਵੀਰੇ ਹੱਸ ਹੱਸ ਕੇ ਦੇਤੀ ਕਿ ਇਦਾਂ ਹੀ ਉਹਦੇ ਧੱਕੇ ਮੁੱਕੇ?
ਕਬੂਤਰੀ ਚਲ ਗਈ ਜੀ ਵਾਪਸ।
ਹੱਸ ਕੇ ਦੇਤੀ ਹੱਥ, ਜਦ ਪਤਾ ਲੱਗ ਗਿਆ ਉਹਨੂੰ ਵੀ ਹਾਂ ਵੀ ਪਤਾ ਲੱਗ ਗਿਆ, ਫਿਰ ਦੇਤੀ ਉਹਨਾਂ ਨੇ, ਫਿਰ ਨਹੀਂ ਉਹ ਕਰਿਆ।
ਹਾਂ, ਉਹ ਪੂਰੇ ਦੀ।
ਅੱਛਾ ਬਾਈ, ਵੀਰ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਆਪਣੀ ਕਬੂਤਰੀ ਵਾਪਸ ਕਰੀ, ਤੇ ਬਹੁਤ ਬਹੁਤ ਬਾਈ ਧੰਨਵਾਦ ਵੀਰ ਦਾ।
ਉਹ ਪੂਰੇ ਦੀ ਭੈਣ ਆ, ਮਾਂ ਮਾਰ ਮਾਰ
ਇਹ ਬਾਈ ਦੇ।
ਉਹ ਕਾਲੇ ਦੀ ਬਣਾਉਣ ਮਿਹਨਤ ਕਰ ਰਿਹਾ ਵਿਚਾਰਾ ਬਹੁਤ।
ਇਹਦੀ ਮਾਂ ਮਾਰਤੀ, ਉਹ ਪੂਰੇ ਦੀ ਹੈ ਇਹ, ਹੈ ਇਹਦੀ ਉਹ ਭੈਣ ਹੈ ਇਹਦੀ
ਪੂਰੇ ਦੀ ਆ। ਇਹਦਾ ਪੂਰੇ ਇਹਦੀ ਭੈਣ ਆ
ਅੱਛਾ ਜੀ,
ਆਹ ਪੂਰੇ ਦੀ,
ਲੱਗਦੀ ਆ ਲਾਲ ਦੀ
ਅੱਛਾ ਜੀ,
ਯਾਨੀ ਇਹਦੇ ਉਹ ਇਹਦੇ ਨਾਲ ਮਾਂ ਹੋਰ ਆ, ਉਹਦੇ ਨਾਲ ਮਾਂ ਹੋਰ, ਉਹਦੇ ਨਾਲ ਉਹ ਕਰਤਾਰਪੁਰੀਏ ਲੈ ਕੇ ਤੇ ਜੋੜਾ ਉਹ, ਉਹਨੇ
ਮਾਂ ਉਹਦੇ ਨਾਲ ਹੋ ਬਾਈ ਵੀਡੀਓ ਕਰਨੀ ਸੀ ਕਾਲੀ ਜੀ ਪਾ ਲਿਆਂਦਾ।
ਅੱਛਾ ਜੀ।
ਮਾਂ ਮਾਰਤੀ ਪਤੰਦਰਾਂ ਨਾ, ਉਹ ਪਾਣੀ ਕੋਲ ਬੈਠਾ ਜਿਹੜਾ
ਜਿਹੜਾ ਬਾਈ ਲਾਲ ਪੂੰਛ ਵਾਲਾ?
ਉਹ ਪਾਣੀ ਦੇ ਕੋਲ
ਉਹ ਪੂਰਾ
ਪੂਰਾ ਕਬੂਤਰ
ਪੂਰਾ ਜਿਹਾ।
ਕਾਲੀ
ਅੱਛਾ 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 ਅੱਛਾ।
ਆ ਬਣਾਈ ਦੀ ਜਿੱਤਿਆ ਇੱਥੇ ਲਠੇੜੀ ਆ ਜਿਹੜਾ ਬੋਲਦਾ।
ਲਠੇੜੀ।
ਮਨੀ ਵੀਰ, ਜਿਹੜੇ ਆਪਣੇ ਇੱਕ ਦੋ ਆਪਣੇ ਜਿੱਤੇ ਆਪਣੇ ਦਿਖਾਈ ਮੜ ਕਰਾਈ ਦਰਸ਼ਨ, ਨਾਲੇ ਪੰਜ ਸੱਤ ਵੀਡੀਓ ਬਣਾ ਲਈਏ।
ਹਾਂਜੀ।
ਚਲੋ ਕਾਲੇ ਦੀ ਬਣਾਓ ਮਾੜੀ ਵੀ। ਹਾਂ, ਕਾਲੇ ਬਣਾਓ ਮਾੜਾ ਜਿਹਾ।
ਬਾਈ ਆ ਵੀਰ ਦਾ ਬਾਈ ਦਿਲ ਤੇ ਸੇਵਾ ਕਰਦਾ ਬਾਈ ਇਹ। ਇਹ ਪਤਾ ਨਹੀਂ ਆਪ ਲੈ ਕੇ ਜਾਣੇ ਤਾਂ ਸੇਵਾ ਕਰਦਾ।
ਨਾ ਨਾ, ਲੈ ਵੀ ਬਣਾ ਲਾ।
ਮਨੀ ਬਾਈ ਇਹ।
ਆ ਜਿੱਤਾ ਬਾਈ ਆਪਣਾ ਲਠੇੜੀ, 7:45 ਬੈਠਿਆ ਤਾਂ ਕਬੂਤਰ ਇਹ।
ਅੱਛਾ ਅੱਛਾ।
ਸਾਰਿਆਂ ਦੇ ਬਹਿ ਗਏ ਜਿਹੜੇ ਨੇ ਜਿੱਤੇ ਬਾਈ।
ਮਤਲਬ ਕਿੰਨਾ ਕੁ ਦਿਨ ਹੋ ਗਏ? 15-20 ਦਿਨ?
15 ਦਿਨ ਤਾਂ ਨਹੀਂ ਹੋਏ ਹੋਣੇ, 10 ਕੁ ਦਿਨ ਹੋਏ ਆ,
10 ਦਿਨ ਹੋਏ।
ਅੱਛਾ, ਠੀਕ ਹੈ, ਠੀਕ ਹੈ।
ਕੱਟ ਕਰ ਲਿਆ ਆਪਾਂ।
ਲਠੇੜੀ, ਹਾਂ, ਬਾਜੀ ਉੜੀ ਤੀ।
ਹਾਂ,
ਆਹ ਆਪਣੀ ਜਿੱਤੀ ਦੀ ਉੱਚੀ ਮੰਗਲੀ ਲੁਧਿਆਣੇ ਕੋਲ ਛੱਡੀ ਦੀ ਆਪਾਂ ਨੇ, 185 ਕਬੂਤਰ ਉੜਿਆ ਦਾ, 35 ਕਬੂਤਰਾਂ ਨੇ 70 ਟਾਈਮ ਕਰਿਆ ਤਾ।
ਕਿੰਨਾ ਬਣਾ? ਅੱਛਾ ਜੀ, ਅੱਛਾ ਅੱਛਾ ਜੀ, ਠੀਕ ਹੈ ਜੀ। ਬਾਈ ਜਿੱਕਣਾ ਉੱਥੇ ਪਿੰਡ ਆ ਕਿ ਸ਼ਹਿਰ ਆ ਉੱਥੇ ਵੀ?
ਪਿੰਡ ਆ, ਛੋਟਾ ਜਿਹਾ ਪਿੰਡ ਆ, ਲੁਧਿਆਣੇ ਦੇ ਨਾਲੇ ਆ ਜਮਾਂ ਹੀ।
ਪਿੰਡ ਆ ਛੋਟਾ ਜਿਹਾ, ਕੁਹਾੜੇ ਕੋਲ
ਅੱਛਾ ਜੀ,
ਐਤਕੀ ਉਹ ਜਿੱਤੀ ਦੀ ਇਹ ਵੀ
ਨੂੰ ਆ।
ਅੱਛਾ। ਉੱਚੀ ਨੀਚੀ ਮੰਗਲੀ,
ਉੱਚੀ ਮੰਗਲੀ।
ਉੱਚੀ ਮੰਗਲੀ, ਹਾਂ 185 ਛੁੱਟਿਆ ਤਾ।
ਉੱਚੀ ਮੰਗਲੀ। ਤੇ ਬਾਈ ਦੇ ਜਾਨਵਰ ਆ ਜਿਹੜੇ ਜੋੜੀਆਂ ਪਾਈਆਂ ਹੋਈਆਂ।
ਗੱਡੀ ਪਰ ਤੁਰੀਏ ਫਿਰ।
ਬਾਈ ਨੇ ਕਹਾ ਰੱਖਿਆ ਵੀ ਰੱਖਿਆ ਸ਼ੌਂਕੀ।
ਬਹੁਤ ਰਹਿ ਜਾਂਦੇ ਨਹੀਂ ਕੱਲ੍ਹ ਨੂੰ ਚੱਲ ਜਾਣਾ।
ਨਹੀਂ, ਫਿਰ ਇਹਨਾਂ ਦੇ ਮੁੰਡੇ ਕੰਮ ਕੁੰਮ ਤੇ ਜਾਣਾ ਹੁੰਦਾ।
ਅੱਛਾ ਅੱਛਾ।
ਇਹ ਲੱਗਿਆ ਵਾ, ਨਾਲੇ ਪੜ੍ਹਦਾ ਫਿਰ ਨਾਲੇ ਕੰਮ ਕੁੰਮ ਕਰਨਾ।
ਕੱਟ ਦਾਂਗੇ।
ਪੱਠੇ ਪੁੱਠੇ ਹੋਣ ਲਾਏ ਹੋਰ।
ਬਾਜੀ ਜਦੀ ਹਟ ਜਾਂਦੇ ਘਰਾਂ ਦੇ,
ਲਓ ਵੀਰੇ, ਆਪਾਂ ਇੱਕ ਤੁਹਾਨੂੰ ਕਬੂਤਰੀ ਦਾ ਹੋਰ ਦਰਸ਼ਨ ਕਰਾਉਣ ਲੱਗੇ ਹਾਂ।
ਇੱਕ ਵਾਰ ਆਪਾਂ ਨਾ ਆਇਆ, ਇੱਕ ਵਾਰ
ਇਹ ਘਰ ਅਡਾਰੀ ਕਰਾਉਂਦੇ।
ਇਹ ਕਬੂਤਰੀ ਹੈਗੀ ਆ ਮੌਜੀ
ਆਏ ਛੱਡ ਕੇ ਦੇਖੋ ਕਿ
ਗਰਮੀ ਕੱਢ ਰਹੇ
ਡੱਕਿਆਂ ਵਾਲੀ ਬਾਈ, ਹਨਾ,
ਹਾਂ,
ਗਰਮੀ ਗੁਰਮੀ ਕੱਢ
ਲੋਕਾਂ ਜਾਣਾ ਕਈ ਵਾਰ ਇੱਕ ਵਾਰੀ ਆਣਾ, ਦੋ ਤਿੰਨ ਵਾਰੀ ਜਿੱਤ ਜਾਂਦੇ ਆ, ਅਗਲੇ ਘਰੇ ਛਾਲਾਂ ਮਾਰਨ ਜਾਂਦੇ ਕਬੂਤਰ।
ਸ਼ਾਖੀ ਆ, ਪਰ ਨਸਲ ਬਾਈ ਪਤਾ ਨਹੀਂ ਕਿਹੜੀ ਆ। ਤੁਹਾਨੂੰ ਮੈਂ ਨਸਲ ਤੇ ਹੁਣ ਤੁਸੀਂ ਆਪੇ ਕਮੈਂਟ ਕਰਕੇ ਦੱਸਿਓ। ਇੱਕ ਉਹ ਦਿਖਾਈ ਬਾਈ ਇਹਦੇ ਪੂੰਛ।
ਇਹ ਆਪ ਬਾਜੀ ਪਰ ਦੋ ਤਿੰਨ ਦਿਨ ਬਾਅਦ ਉਹਨੂੰ ਕਰਦੇ
ਪੂੰਛ ਪੱਟੀ ਵੀ ਆ ਬਈ, ਗੰਦੀ ਜਿਹੀ ਹੋ ਗਈ ਜੀ।
ਬਾਈ ਪੂੰਛ ਪੱਟੀ ਹੋਈ ਆ ਇਹਦੀ, ਪੂੰਛ ਇਦਾਂ ਹੀ ਰਹਿੰਦੀ ਬਾਈ ਇਹ।
ਫਿਰ
ਬਾਈ ਦਿਖਾਈ ਪੂੰਛ ਤੇ ਪਿੱਛੇ ਫੜ ਕੇ ਬਾਈ, ਇਦਾਂ ਹੀ ਰਹਿਣੀ ਬਾਈ, ਛੋਟੀ ਜਿਹੀ ਪੂੰਛ ਇਹਦੀ, ਹਨਾ,
ਮੈਂ ਤਾਂ ਭਾਦੋ ਦੇਖੋ, ਇੱਕ ਦੋ ਬਾਜ਼ੀਆਂ ਛੱਡ ਕੇ ਕਿਆ ਬਣਦਾ।
ਆਪਾਂ ਦੋ ਚੁੱਕੇ ਹੈਗੇ ਬੱਚੇ ਆ ਸਾਰੇ ਤੱਕ
ਜ਼ਿਆਦਾ ਜਾਮਣ ਬਾਈ ਇਹ, ਇਹਦੀ ਪੂੰਛ ਇਦਾਂ ਹੀ ਰਹਿੰਦੀ ਹੈ ਬਸ, ਇਹ ਥੱਲੇ ਗਿਰੀ ਹੋਈ।
ਆ ਵੀ ਕਬੂਤਰੀ ਬੜੀ ਜਿੱਤੀ ਦੀ, ਇਹ ਵਾਲੀ ਕਬੂਤਰ ਨਾਲ ਲਾਤੀ, ਇਹ ਇਹਦੇ ਅੰਦਰ ਆਂਡਾ ਕੁੜੀ ਚੋਂ ਤੇ ਆਂਡਾ ਹੀ ਉਹ ਹੋ ਗਿਆ, ਹੱਥ ਨਾਲ ਕੱਢਿਆ ਹੁਣ ਮੜੀ ਜਿਹੀ ਲੋਟ।
ਚਲੋ ਠੀਕ ਆ ਵੀਰੇ, ਜੇ ਵਧੀਆ ਵੀਡੀਓ ਲੱਗੀ ਤਾਂ ਸ਼ੇਅਰ ਕਮੈਂਟ ਲਾਈਕ ਜ਼ਰੂਰ ਕਰਿਓ ਜੀ। ਧੰਨਵਾਦ ਤੁਹਾਡਾ।
ਉਹ ਆਏ ਥੋੜੇ ਕੁ ਦਿਨ ਹੋਏ, 10-15 ਕੁ ਦਿਨ ਆ ਕੇ ਗਿਆ ਤਾਂ।
ਆ ਨਹੀਂ ਤਾਂ ਯਾਰ
ਨਾ ਇੱਕ ਕਾਲੀ
ਆਹ ਪਾਈਆਂ ਵੀ ਗਿਆ ਇੰਸਟਾਗ੍ਰਾਮ ਤੇ ਨਾ ਜੋੜੀਆਂ, ਪਰ ਬਾਈ ਦੇ ਜੋੜੀਆਂ ਲਿਆ।
ਇਹ ਵੀ ਕਬੂਤਰੀ ਖੋਤੀ ਤਾਂ ਲੱਗਾ ਵੀ ਮਾਂ ਅੜਾਤੀ ਇਹਨਾਂ ਨੇ ਆ ਭੂਰੇ ਨੂੰ,
ਤੇ
ਅੱਛਾ।
ਉਹ ਮੁਰਗਾ ਛੱਡਤਾ ਇੱਕ ਦਿਨ, ਉਹ ਮੁਰਗਾ ਲਿਆਂਦਾ।
ਪਿੰਡ 'ਚ ਫੜ ਲਈ, ਘੱਟ ਰੋਡ ਜਾਂਦੀ ਹਾਂ, ਪਿੰਡ 'ਚ ਲੱਭੀ ਹੋਣੀ ਆ।
ਪੂਰੀ ਅੱਛੇ ਹੋਇਆ ਭਰਾ ਹੋਈ ਆ।